ਹੋ ਸੁਣ ਕੇ ਬਈ, ਓ ਕੀ ਸਿਫਤ ਕਰਾਂ ਇਹਨਾਂ ਅੱਖੀਆਂ ਦੀ, ਦਿੰਦੀਆਂ ਜਲਵੇ ਕਈ ਵੱਖਾਂ ਅੱਖਾਂ। ਪੋਲਾ ਪੋਲਾ ਬੌੜਾ ਜੀ, ਉਹਨਾਂ ਦੇ ਵੱਲੋਂ ਉਹਨਾਂ ਦੇ ਸੁਪੁੱਤਰ ਮਾਣ ਕਰਦੇ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ। ਓ ਕੀ ਸਿਫਤ ਕਰਾਂ ਇਹਨਾਂ ਅੱਖੀਆਂ ਦੀ, ਦਿੰਦੀਆਂ ਜਲਵੇ ਕਈ ਵੱਖਾਂ।
ਭੋਲਾ ਬੌੜਾ ਹੀ ਗੜਗਾ ਗੜਕਾ ਦੇ ਪੂਰਾ।
ਭੋਲਾ ਸਿੰਘ ਬੌੜਾ ਹੀ, ਉਹਨਾਂ ਦੇ ਮਿੱਤਰ, ਉਹਨਾਂ ਦੇ ਪਿਆਰੇ ਸੌ ਸੌ ਰੁਪਇਆ ਮਾਣ ਕਰਦੇ ਨੇ ਉਹਨਾਂ ਦੇ ਨਾਂ ਤੇ।
ਹਾਂ,
ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ।
ਧਲੇਰ ਵਾਲੇ
ਧਲੇਰ ਵਾਲੇ ਵੀ ਉਹਨਾਂ ਦੇ ਨਾਂ ਤੇ ਮਾਣ ਕਰਦੇ ਨੇ। ਦੇਖੋ ਵੀ ਜਿਨ੍ਹਾਂ ਦੇ ਨਾਂ ਤੇ ਬੰਦਾ ਮਾਣ ਕਰਦਾ ਹੈ, ਉਹਨਾਂ ਨੂੰ ਉਹਨਾਂ ਤੇ ਮਾਣ ਹੁੰਦਾ। ਖੁਸ਼ ਰਹੋ। ਸੁਰਗਵਾਸੀ ਮਾਲਕ ਉਹਨਾਂ ਨੂੰ ਸੁਰਗ ਦੇ ਵਿੱਚ ਜਿਹੜੇ ਉਹਨਾਂ ਦੇ ਨਾਂ ਤੇ ਦਾਨ ਹੋ ਰਿਹਾ ਹੈ, ਉਹਨਾਂ ਨੂੰ ਮਾਲਕ ਆਪਣੇ ਚਰਨਾਂ ਦੇ ਵਿੱਚ ਨਿਵਾਸ ਕਰਨ, ਆਪਾਂ ਇਹੀ ਅਰਦਾਸ ਕਰਦੇ। ਪੁਲਿਸ ਮੁਲਾਜ਼ਮ। ਓ ਪਹਿਲਾ ਪਿਆਰ ਮਹਿਬੂਬ ਦਾ ਚਾਹੁੰਦੀਆਂ ਨੇ, ਓਏ ਵਿਛੜ ਗਿਆ ਤੇ ਦੇਣ ਰੋਆ ਅੱਖਾਂ। ਇਧਰੋਂ ਸਾਡੇ ਨਗਰ ਤੋਂ, ਸਾਡਾ ਨਗਰ ਵੀ ਭੋਸਲਾ ਨੇੜੇ ਹੈ, ਸਾਡੇ ਗਵਾਂਢੀ ਪਿੰਡ ਤੋਂ ਥਾਣੇਦਾਰ ਸਾਹਿਬ। ਓਏ ਅੱਖ ਤੇ ਤਲਵਾਰ ਦੀ ਧਾਰ ਨਾ, ਓਏ ਦਿੰਦੀਆਂ ਵਿੱਚੇ ਕੁੱਤੇ ਬਣਾ ਅੱਖਾਂ। ਓਏ ਜੁਗ ਜੁਗ ਜਾਵੇ ਜਿੱਤੇ ਇਹਨਾਂ ਅੱਖੀਆਂ ਦਾ, ਓਏ ਵਿਛੜ ਗਿਆ ਤੇ ਦੇਣ ਰੋ ਅੱਖਾਂ।
ਇੱਕ ਕਲੀ ਜੱਟ ਮਿਰਜ਼ੇ ਦੀ ਕਹਿਣ ਜਾ ਰਹੇ ਹਾਂ, ਸਰੋਤਿਆਂ ਦੀ ਫਰਮਾਇਸ਼ ਤੇ ਧਿਆਨ ਲਾ ਕੇ ਸੁਣਨਾ ਜੀ। ਅਤੇ ਇੱਧਰ ਚੇਤਨ ਵੀਰ ਦੇ ਸੁਪੁੱਤਰ ਜੀ, ਅੰਕਲ ਜੀ ਦੇ ਸੁਪੁੱਤਰ, ਸਾਡਾ ਭਰਾ ਬਹੁਤ ਸਾਰਾ ਮਾਣ ਕਰਦਾ। ਇੱਧਰ ਸਾਡੇ ਰਕਬੇ ਤੋਂ ਮਾਸਟਰ ਸਾਹਿਬ ਮੀਰਾਂ ਦਾ ਮਾਣ ਕਰਦੇ ਨੇ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਇਹ ਇੱਥੇ ਵੀ ਹਰਾ ਤੇ ਉੱਥੇ ਵੀ ਹਰਾ। ਖੁਸ਼ ਰਹੋ। ਜੱਟਾਂ ਨੀਵੇਂ ਨੀਵੇਂ ਚੌਂਬੜੇ ਆਲੇ ਮੋੜਾ ਕੱਤ ਪਰਦੇਸੀ, ਹਾਜੀ ਹੋ ਗਿਆ ਕੰਮ ਤਕਦੀਰ, ਹਰ ਨਿਤ ਵੇ ਉਡੀਕਾਂ ਤੇਰੀਆਂ। ਜੀ ਪੁੱਤਰਾ ਖੁਸ਼ ਰਹਿ। ਮੇਲਾ ਰੋਲੇ ਹੋਈ ਦੇਖਣਾ। ਦਲੇਰ ਵੀ ਆ, ਦਲੇਰ ਵੀ ਆ। ਹੋ ਜੱਟਾਂ ਨੀਵੇਂ ਨੀਵੇਂ ਚੌਂਬੜੇ ਹਾਲੇ ਰੁੱਖਾਂ ਏ ਬਾਜ ਗਿਆ, ਜੱਟਾਂ ਪਾਈਆਂ ਬਾਜਰੀ ਜੋੜੀਆਂ। ਜੱਟਾਂ ਪਾਈਆਂ ਬਾਜਰੀ ਜੋੜੀਆਂ ਨੇ ਲਾ ਲਿਆ ਬਲ ਜਵਾਨ ਜੋ। ਜੱਟਾਂ ਪਾਈਆਂ ਬਾਜਰੀ ਜੋੜੀਆਂ ਪੁੱਤਰਾ ਬਾਜਰੀ ਬਾਰੀ ਮਰ ਕੇ ਜਿਨ੍ਹਾਂ ਦੇ ਹਾਣ ਦੇ। ਬਚ ਗਈ ਮਰ ਕੇ ਜਿਨ੍ਹਾਂ ਦੇ ਖੇਡਦੇ। ਪੁੱਤ ਮਰ ਕੇ ਜਿਨ੍ਹਾਂ ਦੇ ਖੇਡਦੇ ਨੇ ਜਾ ਲਾੜਿਆ ਹੋਰੀ ਨਾ ਟਲੇ। ਪੁੱਤ ਮਰ ਕੇ ਜਿਨ੍ਹਾਂ ਦੇ ਖੇਡਦੇ, ਉਹਦਾ ਜੱਗ ਜੋ ਮੁੱਕ ਗਿਆ ਨਾ, ਬਾਬਲਾ ਰੱਸੀਆਂ ਧਰ ਕੇ ਬੰਨਣਗੇ।
ਕਹਿੰਦੇ ਰੱਸੀਆਂ ਧਰ ਕੇ ਬਜਣਗੇ ਐ ਜੀ ਆਓ ਤੇ ਗਿਆਂ ਦੇ ਥਾਂ, ਬੀਬਾ ਕੂਆ ਵਿੱਚ ਉਜਾੜ ਦੇ। ਸਾਡੇ ਵੀਰ ਵੱਲੋਂ ਸੌ ਰੁਪਏ ਦਾ ਮਾਲ ਮਾਲ ਚੜ੍ਹਦੀਆਂ ਕਲਾ ਬਖਸ਼ੇ, ਹਰ ਮੈਦਾਨ ਫਤਿਹ। ਬੀਬਾ ਕੂਆ ਵਿੱਚ ਉਜਾੜ ਦੇ, ਹੋਣੀ ਨਾ ਦੇ ਕੰਮ ਤਕਦੀਰ ਦਾ। ਬੀਬਾ ਕੂਆ ਵਿੱਚ ਉਜਾੜ ਦੇ, ਕਹਿੰਦੀ ਨਾ ਬੋਕਾ ਨਾ ਆਦੀ ਉਹੀ ਮੇਰੀਆਂ ਮੀਟੀਆਂ। ਸਾਡੇ ਤਾਇਆ ਜੀ ਬਾਬੂ ਖਾਨ ਜੀ ਦੇ ਨਾਂ ਤੇ ਉਹਨਾਂ ਦੇ ਮਿੱਤਰ ਸਾਡਾ ਮਾਣ ਕਰਦੇ ਨੇ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਸਵਰਗਵਾਸੀ ਪੋਲਾ ਸਿੰਘ ਜੀ ਬੌੜਾਈ ਨਗਰ ਤੋਂ, ਉਹਨਾਂ ਦੇ ਉਹਨਾਂ ਦੇ ਭਾਣਜਾ ਜੀ ਪੰਜ ਸੌ ਰੁਪਈਆ ਮੀਰਾਂ ਦਾ ਮਾਣ ਕਰਦੇ ਨੇ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਇਹ ਜਿਹੜਾ ਮੀਰਾਂ ਦਾ ਦਾਨ ਆ ਤੇ ਪੰਡਤਾਂ ਦਾ ਦਾਨ ਆ, ਇਹ ਇੱਥੇ ਵੀ ਹਰਾ ਤੇ ਉੱਥੇ ਵੀ। ਖੁਸ਼ ਰਹੋ, ਬਣੇ ਰਹੋ ਦਾਤੋ। ਕਹਿੰਦੀ ਉਹੀ ਮੇਰੀਆਂ ਮੀਟੀਆਂ ਜੋ ਗੁੰਦੀਆਂ ਬਾਬਣ ਮਾਂ, ਮੈਨੂੰ ਕੰਡੇ ਲੱਗੀ ਨੂੰ ਡੋਬਦਾ। ਉਹ ਜੀਓ ਬੁੜਿਆ।
ਆਪਾਂ ਮਾੜੇ ਗਾਉਣ ਵਾਲਿਆਂ ਨਾਲ ਨਹੀਂ ਖੜਨਾ, ਆਪਾਂ ਆਪ ਲੱਗਾਂਗੇ।
ਉਹੀ ਮੇਰੀਆਂ ਮੀਟੀਆਂ ਨਾ ਨਾ ਲਾਰਿਆ ਬੋਲ ਜ਼ਬਾਨ ਜੋ, ਕਹਿੰਦੀ ਉਹੀ ਮੇਰੀਆਂ ਮੀਟੀਆਂ ਜੋ ਗੁੰਦੀਆਂ ਬਾਬਣ ਮਾਂ, ਮੈਨੂੰ ਝੰਡੇ ਲੱਗੀ ਨੂੰ ਡੋਬਦਾ।
ਕਿੰਨੇ ਲੱਗੀ ਦਿੱਤਾ ਜੀਰੋ ਪੁੱਤਰਾ। ਮੈਨੂੰ ਪਿੰਡੇ ਲੱਗੀ ਨੂੰ ਡੋਬਦੇ, ਮੇਰੇ ਪਿੱਛੇ ਕੀ ਓਏ ਗੁਨਾਹ, ਮੇਰੇ ਉੱਡ ਤਤੜੀ ਦਾ ਕਾਵਾ। ਬਣੇ ਰਹੋ, ਬਣੇ ਰਹੋ, ਬਣੇ ਰਹੋ ਸਰਦਾਰੀਆਂ ਕੈਮਰੇ ਨਾਲ।
ਸਾਡੇ ਮਾਸਟਰ ਜੀ ਰਕਬੇ ਤੋਂ ਬਹੁਤ ਸਾਰਾ ਮਾਣ ਕਰਦੇ ਨੇ, ਮਹਾ ਹਰ ਵਾਰੀ ਸਰੋਤਿਆਂ ਦਾ ਮਾਣ ਕਰਦੇ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ।
ਮੇਰੇ ਉੱਡ ਤਤੜੀ ਦਾ ਕਾਵਾ, ਤੂੰ ਉੱਡ ਕੇ ਬਹਿ ਜਾ ਖੰਮੀ, ਮੇਰੇ ਨੈਣ ਨਾ ਚੱਲਦੇ ਸੁਰਮ ਚੂ।
ਹੁਣ ਨਹੀਂ ਚੱਲਦੇ।
ਮੇਰੇ ਨੈਣ ਨਾ ਚੱਲਦੇ ਸੁਰਮ ਚੂ, ਆਂਦੀ ਕੇਸ ਨਾ ਚੱਲਦੇ ਕੰਘੀ, ਮੇਰੇ ਉੱਡ ਤਤੜੀ ਦਾ ਕਾਵਾ। ਮੇਰੇ ਉੱਡ ਤਤੜੀ ਦਾ ਕਾਵਾ, ਤੂੰ ਉੱਡ ਕੇ ਬਹਿ ਜਾ ਥੋਈ, ਤੇਰੀ ਏ ਵੇ ਜਵਾਨੀ ਰੰਗਲੀ।
ਬਣੇ ਰਹੋ।
ਹੋ ਮੇਰੇ ਉੱਡ ਤਤੜੀ ਦਾ ਕਾਵਾ, ਤੂੰ ਉੱਡ ਕੇ ਬਹਿ ਜਾ ਥੋਹੀ, ਤੇਰੀ ਏ ਵੇ ਜਵਾਨੀ ਰੰਗਲੀ। ਮਾਸਟਰ ਜੀ ਬਹੁਤ ਆ ਗਏ, ਬਹੁਤ ਆ ਗਏ।
ਤੇਰੀ ਏ ਵੇ
ਜਵਾਨੀ ਰੰਗਲੀ, ਲੈ ਦਿਆ ਲਾੜਿਆ ਕੰਮ ਤਕਦੀਰ ਦਾ।
ਤੇਰੀ ਏ ਵੇ
ਜਵਾਨੀ ਰੰਗਲੀ, ਮੁੜ ਕੇ ਹੱਥ ਨਹੀਂ ਆਉਣੀ, ਬਣ ਜਾਏ ਆਵੇ ਖਾਨਾ ਬੇਮੀਆਂ।
ਬੀਬਾ ਬੀਬਾ ਲੱਤ